ਧੰਨ Baba Shri Chand Ji. ਇੱਕ ਸ਼ਬਦ ਦੀ ਹੀ ਸ਼ਕਤੀ ਹੈ। ਇੱਕ ਸ਼ਬਦ ਇਨਸਾਨ ਨੂੰ ਚੇਂਜ ਕਰਕੇ ਪਰਮਾਤਮਾ ਨਾਲ ਜੋੜ ਸਕਦਾ ਹੈ। ਇੱਕ ਛੋਟੀ ਜਿਹੀ ਕਥਾ। ਇੱਕ ਵਿਅਕਤੀ ਜੋ ਬਹੁਤ ਇਨਸਾਨਾਂ ਕੋਲੋਂ ਧਨ ਦੌਲਤ ਲੁੱਟਦਾ ਹੁੰਦਾ ਸੀ। ਇੱਕ ਵਾਰ ਉਹ ਇੱਕ ਨਗਰ ਦੇ ਕੋਲੋਂ ਦੀ ਲੰਘ ਰਿਹਾ ਸੀ। ਬਹੁਤ ਸਾਰਾ ਧਨ ਉਸ ਦੇ ਕੋਲ ਸੀ। ਉਹ ਇੱਕ ਦਰਖਤ ਦੇ ਹੇਠਾਂ ਬੈਠ ਜਾਂਦਾ ਹੈ ਅਤੇ ਉਹ ਦੇਖਦਾ ਹੈ ਕਿ ਨਜ਼ਦੀਕ ਹੀ ਬਹੁਤ ਵੱਡਾ satsang ਚੱਲ ਰਿਹਾ ਹੈ। ਬਹੁਤ ਸਾਰੇ ਲੋਕ ਉੱਥੇ ਬੈਠੇ ਹੋਏ ਹਨ ਅਤੇ satsang ਸੁਣ ਰਹੇ ਹਨ। ਉਹ ਵੀ ਆਪਣਾ ਘੋੜਾ ਬੰਨ੍ਹ ਕੇ satsang ਸੁਣਨ ਵਾਸਤੇ ਚਲਾ ਗਿਆ ਅਤੇ ਉਸਨੇ ਇੱਕ ਦਿਨ satsang ਸੁਣਿਆ ਅਤੇ ਵਾਪਸ ਆਪਣੇ ਘੋੜੇ ਦੇ ਉੱਪਰ ਬੈਠ ਕੇ ਵਾਪਸ ਚਲਾ ਗਿਆ। ਕਈ ਸਾਲਾਂ ਬਾਅਦ ਜਦੋਂ ਉਹ ਫਿਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ satsang ਉਸੇ ਤਰ੍ਹਾਂ ਚੱਲ ਰਿਹਾ ਹੈ। ਬਹੁਤ ਸਾਰੇ ਲੋਕ ਉੱਥੇ ਬੈਠੇ ਹੋਏ ਹਨ ਅਤੇ satsang ਸੁਣ ਰਹੇ ਹਨ। ਉਹ ਡਾਕੂ ਵੀ ਜੋ ਸਾਧੂ ਬਣ ਚੁੱਕਾ ਸੀ, ਉਹ ਵੀ ਉਸ satsang ਵਿੱਚ ਜਾ ਕੇ ਬੈਠ ਗਿਆ। ਉਸ ਨੂੰ ਇੰਨਾ ਰਸ ਆਇਆ ਕਿ ਉਸ ਦੀ ਰੋਮ-ਰੋਮ ਵਿੱਚ ਉਸ ਸ਼ਕਤੀ ਨੇ ਪ੍ਰਵੇਸ਼ ਕੀਤਾ ਜੋ ਉਸ satsang ਵਿੱਚ ਫੈਲ ਰਹੀ ਸੀ ਅਤੇ ਉਸ ਊਰਜਾ ਨੂੰ ਉਸਨੇ ਮਹਿਸੂਸ ਕੀਤਾ ਜੋ satsang ਵਿੱਚ ਊਰਜਾ ਬਿਰਾਜਮਾਨ ਸੀ। ਉਸ ਦੀ ਸੋਚ ਹੁਣ ਹੋਰ ਪਵਿੱਤਰ ਹੋ ਗਈ। ਉਸ ਨੇ ਸੋਚਿਆ ਕਿ ਮੈਂ ਇੱਕ ਦੋ ਵਾਰੀ ਹੀ satsang ਸੁਣਿਆ, ਮੇਰੇ ਵਿੱਚ ਇੰਨਾ ਚੇਂਜ ਆ ਗਿਆ। ਡਾਕੂ ਛੱਡ ਕੇ ਸਾਧੂ ਬਣ ਗਿਆ ਅਤੇ ਜੋ ਹਰ ਰੋਜ਼ satsang ਕਈ ਸਾਲਾਂ ਤੋਂ ਸੁਣ ਰਹੇ ਹਨ, ਉਹਨਾਂ ਵਿੱਚ ਚੇਂਜ ਕਿਉਂ ਨਹੀਂ ਆਇਆ? ਕਿਉਂਕਿ ਉਸਨੇ ਦੇਖਿਆ ਕਿ ਸਾਰੇ ਲੋਕ ਉਹ ਹੀ ਹਨ ਜੋ ਪਹਿਲਾਂ ਬੈਠੇ ਹੋਏ ਸਨ। ਅੱਜ ਉਹ satsang ਸੁਣ ਰਹੇ ਹਨ, ਪਰ ਉਹਨਾਂ ਵਿੱਚ ਕੋਈ ਵੀ ਫਰਕ ਨਹੀਂ ਆਇਆ। ਉਹ ਸ਼ਬਦਾਂ ਦੀ ਮਹੱਤਤਾ ਨੂੰ ਨਹੀਂ ਸਮਝਦੇ, ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ। ਉਸਨੇ ਇਹ ਸੋਚਿਆ ਤੇ ਵਾਪਸ ਆਪਣੇ ਘੋੜੇ ਤੇ ਬੈਠ ਕੇ ਚਲਾ ਗਿਆ ਅਤੇ ਮਨ ਵਿੱਚ ਵਿਚਾਰ ਕਰਦਾ ਜਾ ਰਿਹਾ ਸੀ ਕਿ ਕਿੰਨੇ ਸਾਲ ਹੋ ਗਏ ਲੋਕਾਂ ਨੂੰ satsang ਸੁਣਦੇ, ਕੋਈ ਫਰਕ ਚੇਂਜ ਨਹੀਂ ਆਇਆ, ਪਰ ਮੇਰੇ ਇੱਕ satsang ਸੁਣਨ ਨਾਲ ਮੇਰੇ ਵਿੱਚ ਕਿੰਨਾ ਫਰਕ ਆਇਆ। ਜੋ ਹਰ ਰੋਜ਼ ਲੋਕ satsang ਸੁਣ ਰਹੇ ਹਨ, ਉਹ ਕਿੰਨੇ ਪਵਿੱਤਰ ਹੋ ਜਾਂਦੇ, ਕਿਉਂਕਿ ਉਹਨਾਂ ਦੇ ਨਗਰ ਵਿੱਚ ਤਾਂ ਗੰਗਾ ਵਹਿ ਰਹੀ ਹੈ। ਮੈਂ ਇੱਕ ਵਾਰ ਉਸ ਗੰਗਾ ਦਾ ਪਾਣੀ ਪੀਤਾ, ਮੈਂ ਪਵਿੱਤਰ ਹੋ ਗਿਆ। ਜੋ ਨਹਾ ਰਹੇ ਹਨ, ਉਹ ਪਵਿੱਤਰ ਕਿਉਂ ਨਹੀਂ ਹੁੰਦੇ? ਸੋਚ ਸੋਚ ਦਾ ਫਰਕ ਹੈ। ਇਸ ਤਰ੍ਹਾਂ ਜੋ ਇਨਸਾਨ ਇੱਕ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਹ ਚੇਂਜ ਹੋ ਜਾਂਦਾ ਹੈ, ਪਰ ਜੋ ਹਿਰਦੇ ਵਿੱਚ ਨਹੀਂ ਵਸਾਉਂਦਾ, ਉਹ ਲੱਖਾਂ ਪਾਠ ਕਰਕੇ ਵੀ ਉਸੇ ਤਰ੍ਹਾਂ ਹੈ ਅਤੇ ਉਸੇ ਤਰ੍ਹਾਂ ਹੀ ਰਹੇਗਾ। ਇਸ ਤਰ੍ਹਾਂ ਜੋ ਪਰਮਾਤਮਾ ਨਾਲ ਸ਼ਬਦ ਜੋੜਦਾ ਹੈ, ਹਿਰਦੇ ਵਿੱਚ ਵਸਾਉਣ ਦੀ ਜ਼ਰੂਰਤ ਹੈ ਅਤੇ ਉਸ ਦੀ ਲੋੜ ਹੈ। ਧੰਨ ਧੰਨ Baba Shri Chand Ji ਮਹਾਰਾਜ ਕਿਰਪਾ ਕਰਨ।